ਬਾਬਾ ਜੀ ਕਈ ਵਾਰੀ ਦੇਖੋ, ਸੰਤ ਬਾਬਾ ਸਰਦੂਲ ਸਿੰਘ ਜੀ ਮਹਾਂਪੁਰਖਾਂ ਨੇ ਸਾਨੂੰ ਦੱਸਿਆ
ਜੀ। ਜੀ।
1900 ਸ਼ਾਇਦ 52 ਦੀ ਗੱਲ ਹੈ, ਉਦੋਂ ਹੰਸਾਲੀ ਸਾਹਿਬ ਕੁਛ ਨਹੀਂ ਸੀਗਾ, ਜਿੱਥੇ ਗੁਰਦੁਆਰਾ ਉੱਥੇ ਝੁੰਡ ਝਾੜ ਖੜੇ ਸੀ।
ਜੀ। ਜੀ।
ਤੇ ਕਹਿੰਦੇ ਬਾਬਾ ਜੀ, ਕਹਿੰਦੇ ਅਸੀਂ ਵੀ ਨਾਲ ਸੀ, ਬਲਾੜਾ ਬਲਾੜੀ ਪਿੰਡ ਪੈਂਦਾ ਇੱਧਰ ਚੁੰਨੀ ਸਾਈਡ,
ਜੀ।
ਉੱਥੋਂ ਕੁਝ ਬਜ਼ੁਰਗ ਲਏ ਨਾਲ ਤੇ ਪੈਦਲ ਚੱਲ ਕੇ ਹੰਸਾਲੀ ਗਏ।
ਜੀ।
ਫਿਰ ਉਹ ਜਿਹੜੀ ਜਗ੍ਹਾ ਸੀ ਜਿੱਥੇ ਝੁੰਡ ਝਾੜ ਖੜੇ ਸੀ, ਉੱਥੇ ਮਹਾਂਪੁਰਖਾਂ ਨੇ ਖੜ ਕੇ ਅਰਦਾਸ ਕੀਤੀ। ਤੇ ਜਦੋਂ ਉੱਥੋਂ ਵਾਪਸ ਚੱਲੇ ਤੇ ਕੋਈ ਬਜ਼ੁਰਗ ਪੁੱਛਦਾ ਵੀ ਮਹਾਰਾਜ ਇੱਥੇ ਹੈ ਤਾਂ ਹੈ ਨਹੀਂ ਕੁਛ, ਵੀ ਆਪਾਂ ਚੱਲ ਕੇ ਆਏ ਇੱਥੇ ਝੁੰਡ ਝਾੜ ਖੜੇ ਆ। ਫਿਰ ਉਸ ਟਾਈਮ ਕਹਿੰਦੇ ਉਹਨਾਂ ਨੇ ਬਚਨ ਕੀਤਾ ਸੀ ਵੀ ਇੱਥੇ ਭਾਈ ਬਹੁਤ ਕਮਾਈ ਵਾਲੇ ਸਾਧੂ ਆਉਣਗੇ, ਵੀ ਇੱਥੇ ਸਥਾਨ ਬਣੂਗਾ, ਲੰਗਰ ਚੱਲਿਆ ਕਰਨਗੇ, ਹਨਾ ਜੀ, ਤੇ ਉਹਨਾਂ ਦਾ ਬੜਾ ਪ੍ਰਤਾਪ ਵਧੂਗਾ।
ਜੀ।
ਇਸ ਤਰ੍ਹਾਂ ਦੇ ਬਚਨ ਬਾਬਾ ਜੀ ਕਹਿੰਦੇ ਉਸ ਟਾਈਮ ਕੀਤੇ ਸੀ। ਤੇ ਫਿਰ ਬਾਅਦ ਚ ਅਸੀਂ ਕਹਿੰਦੇ ਦੇਖਿਆ ਜਦੋਂ ਉੱਥੇ ਫਿਰ ਮਹਾਂਪੁਰਖਾਂ ਨੇ ਰੰਗ ਲਾਇਆ ਹੰਸਾਲੀ ਵਾਲੇ ਮਹਾਰਾਜ ਨੇ। ਹਾਂਜੀ, ਇਸ ਤਰ੍ਹਾਂ ਦੇ ਹਾਂ ਬਿਲਕੁਲ, ਹਾਂ ਮਿਲਦੇ ਸੀ ਸਾਧੂ ਸਾਰੇ ਆਪਸ ਵਿੱਚ, ਹਨਾ।
ਹੰਸਾਲੀ ਵਾਲੇ ਸੰਤ ਵੀ ਆਉਂਦੇ ਸੀ ਭੈਰੋਂ ਮਾਜਰੇ ਫਿਰ?
ਧਿਆਨੂ ਮਾਜਰੇ ਵਾਲੇ ਸੰਤ ਸੀਗੇ ਫਿਰ ਸੰਤ ਬਾਬਾ ਸਰੂਪ ਸਿੰਘ ਜੀ ਬਹੁਤ ਹੈ, ਸੰਤ ਬਾਬਾ ਕੁਲਜੀਤ ਸਿੰਘ ਜੀ ਸ਼ੀਸ਼ ਮਹਿਲ ਵਾਲੇ, ਇਹ ਵੀ ਉਹਨਾਂ ਦੇ ਸੇਵਾਦਾਰ ਹੈ।
ਜੀ। ਜੀ। ਜੀ।